ਹੈਲੋ, ਹਾਂ ਸੁਨੀਤਾ।
ਹਾਂਜੀ।
ਕਿਵੇਂ, ਕੀ ਕਰਦੀ ਸੀ?
ਕੁਛ ਨੀ, ਬਸ ਘਰੇ ਹੀ ਆ।
ਹੂੰ। ਅੱਛਾ, ਘਰੇ ਹੀ ਹੈ?
ਹਾਂਜੀ।
ਮੈਂ ਤਾਂ ਸੋਚਿਆ ਤੂੰ ਕਿਤੇ ਹੋਰ ਹੈ।
ਨਹੀਂ, ਹੋਰ ਕਿਤੇ ਤਾਂ ਨਹੀਂ, ਘਰੇ ਹੀ ਸੀਗੀ ਮੈਂ।
ਨਹੀਂ ਨਹੀਂ, ਤੈਨੂੰ ਪਤਾ ਨਹੀਂ ਤੂੰ ਕਿੱਥੇ ਹੈ?
ਕਿੱਥੇ ਆ?
ਹੂੰ, ਸਾਡੇ ਦਿਲ 'ਚ ਆ, ਹੋਰ ਕਿੱਥੇ ਹੈ?
ਅੱਛਾ, ਐਂ ਕੀ।
ਹੂੰ। ਹੋਰ ਤੈਨੂੰ ਹਜੇ ਪਤਾ ਨਹੀਂ ਤੂੰ ਕਿੱਥੇ ਰਹਿੰਦੀ, ਤੂੰ ਕਹਿੰਦੀ ਮੈਂ ਘਰੇ ਆ, ਘਰੇ ਆ।
ਹਾਂ, ਦਿਲ 'ਚ ਤਾਂ ਮੈਂ ਹੈਗੀ ਆ, ਮੈਨੂੰ ਮੈਸੇਜ ਨਹੀਂ ਕਰਿਆਗਾ।
ਹੂੰ। ਮੈਂ ਮੈਸੇਜ ਨਹੀਂ ਕੀਤਾ?
ਹੋਰ।
ਮੈਸੇਜ ਕਰਨਾ ਜ਼ਰੂਰੀ ਹੋ ਗਿਆ ਕਿ ਹੁਣ ਤੈਨੂੰ?
ਤੇ ਹੋਰ, ਪਤਾ ਤਾਂ ਲੱਗੇ ਦਿਲ 'ਚ ਆ ਕਿ ਬਾਹਰ ਆ।
ਅੱਛਾ।
ਹੂੰ।
ਉਹ ਤਾਂ ਦਿਲ 'ਚ ਆ ਤੇ ਫਿਰ ਤੈਨੂੰ ਪਤਾ ਨਾ ਤੂੰ ਕਿੱਥੇ ਬੈਠੀ ਹੈ। ਹੂੰ।
ਬੈਠੀ ਸਹੀ ਜਗ੍ਹਾ ਹੀ ਬੈਠੀ ਆ ਜਿੱਥੇ ਬੈਠੀ ਆ।
ਸਹੀ ਜਗ੍ਹਾ ਬੈਠੀ ਹੈ ਤਾਂ ਫਿਰ ਤੈਨੂੰ ਸਹੀ ਜਗ੍ਹਾ ਹੀ ਰੱਖਾਂਗੇ ਫਿਰ। ਤੂੰ ਸਹੀ ਜਗ੍ਹਾ ਰਹੇਂਗੀ ਤਾਂ ਫਿਰ ਤੇਰੀ ਮਰਜ਼ੀ ਹੈ।
ਹੂੰ। ਹਾਂਜੀ, ਹੋਰ ਦੱਸੋ ਤੁਸੀਂ ਕੀ ਕਰੀ ਜਾਂਦੇ ਹੋ?
ਪੈਗ ਲਾਈ ਜਾਂਦਾ ਸੀ।
ਅੱਛਾ।
ਹੋਰ।
ਦਿਨ ਦੀ ਵੀ?
ਦਿਨ ਕਿੱਥੇ ਐ, 6 ਵੱਜ ਗਏ ਸ਼ਾਮ ਦੇ। ਹੂੰ।
ਹਾਏ, ਪੈਗ ਲਾਈ ਜਾਂਦੇ ਹੋ ਹੈਂ?
ਹੂੰ, ਪੈਗ ਲਾ ਕੇ ਮੈਂ ਕਿਹਾ ਵੀ ਆਪਣੀ ਜਾਨ ਦੇ ਨਾਲ ਗੱਲ ਕਰੀਏ।
ਅੱਛਾ, ਪੈਗ ਲਾ ਕੇ ਯਾਦ ਆਈ ਹੈ ਹੈਂ?
ਨਹੀਂ, ਯਾਦ ਤਾਂ ਹਮੇਸ਼ਾ ਹੀ ਰਹਿੰਦੀ ਹੈ, ਪਰ ਪੈਗ ਲਾ ਕੇ ਨਾ ਸਾਲਾ ਇਹ ਥੋੜਾ ਮੋਹ ਜਿਹਾ ਵਧੀਆ ਆ ਜਾਂਦਾ।
ਅੱਛਾ ਕਿ।
ਹੂੰ।
ਤਾਂ ਚਲੋ ਤਾਂ ਵੀ ਠੀਕ ਹੈ।
ਹੈਂ?
ਤਾਂ ਵੀ ਠੀਕ ਹੈ, ਪੈਗ ਲਾ ਕੇ ਹੋਰ ਵੀ ਜ਼ਿਆਦਾ ਯਾਦ ਆਉਂਦੀ ਹੈ ਤੁਹਾਨੂੰ।
ਹੂੰ, ਉਹ ਯਾਦ ਆ ਜਾਂਦੀ ਹੈ।
ਹੂੰ।
ਹੋਰ ਸੁਣਾ ਫਿਰ, ਕੀ ਕਰਦੇ ਸੀ?
ਕੁਛ ਨੀ, ਕੱਪੜੇ ਧੋਈ ਜਾਂਦੀ ਆ।
ਅੱਛਾ, ਕੱਪੜੇ ਧੋਂਦੀ ਸੀ, ਹੈਂ?
ਹਾਂਜੀ।
ਕਿਵੇਂ, ਜਾਣਾ ਕਿਸੇ ਪਾਸੇ?
ਨਹੀਂ।
ਹੂੰ, ਫੇਰ?
ਕਿਤੇ ਵੀ ਨਹੀਂ ਜਾਣਾ ਗਾ।
ਤੇ ਕੀ ਪ੍ਰੋਗਰਾਮ ਹੈ ਫਿਰ, ਦੱਸ?
ਪ੍ਰੋਗਰਾਮ 3-4 ਦਿਨ ਦਾ ਕੋਈ ਪ੍ਰੋਗਰਾਮ ਨੀ ਗਾ।
ਉਹ ਤਾਂ ਚੱਦਨ ਕੀ ਹੋਇਆ ਪਿਆ, ਦੂਜੀ ਸਮਾਨ ਆਇਆ ਪਿਆ, ਡੇਟ ਆਈ ਪਿਆ? ਹੂੰ,
ਆਹੋ, ਡੇਟ ਆਈ ਵੀ ਆ।
ਅੱਛਾ, ਫਿਰ 4 ਦਿਨਾਂ ਦੀ ਛੁੱਟੀ।
ਹੋਰ, 4 ਦਿਨਾਂ ਦੀ ਛੁੱਟੀ।
ਹੂੰ।
ਛੁੱਟੀ ਆ 4 ਦਿਨਾਂ ਦੀ।
ਅੱਛਾ।
ਹੂੰ।
ਤੇ 4 ਦਿਨਾਂ ਜੇ ਮਤਲਬ ਬੰਦੇ ਦਾ ਨਾਂ ਜੀ ਕਰ ਲੱਗਦਾ ਹੋਵੇ, ਫਿਰ ਬੰਦਾ ਕੀ ਕਰੇ?
ਬੰਦਾ ਕੀ ਕਰੇ, ਬੰਦਾ ਇੰਤਜ਼ਾਰ ਕਰੇ।
ਇੰਤਜ਼ਾਰ ਹੁੰਦਾ ਨਹੀਂ ਨਾ।
ਅੱਛਾ, ਹੋਰ ਕੀ, ਬੰਦਾ ਹੋਰ ਕਿਸੇ ਕੋਲੇ ਜਾ ਵੜੇ।
ਜੇ ਹੁਣ ਮੰਨ ਲਾ ਤੂੰ ਨਾ ਧਿਆਨ ਰੱਖੇਂਗੀ ਤਾਂ ਫਿਰ ਕਿਸੇ ਨੂੰ ਪਾਸੇ ਮਰਦੇ ਨੂੰ ਤਾਂ ਅੱਕ ਚੱਬਣਾ ਹੀ ਪਊਗਾ।
ਆਏ ਕਿਵੇਂ ਚੱਬਣਾ ਪਊਗਾ?
ਮੈਂ ਮਰਦੇ ਨੇ ਅੱਕ ਚੱਬਿਆ, ਹਾਰ ਕੇ ਜੇਠ ਨਾਲ ਲਾਈਆਂ। ਹੂੰ।
ਆਏ ਨੀ ਲਾਉਂਦੇ ਹੁੰਦੇ ਗੇ।
ਕਿਉਂ, ਹੋਰ ਕਿਵੇਂ ਲਾਉਂਦੇ ਹੁੰਦੇ ਆ?
ਹੈਂ ਹੈਂ।
ਤੇ ਤੂੰ ਕਹਿ ਨਾ ਵੀ ਮੈਂ ਐਂ ਕਰਦੀ ਨਹੀਂ, ਮੈਂ ਤੇਰੇ ਨਾਲ ਹੀ ਆ ਹਮੇਸ਼ਾ।
ਹਾਂ, ਤੇ ਹੋਰ ਮੈਂ ਕਹੀ ਤੇ ਜਾਂਦੀ ਆ। ਮਹੀਨੇ ਮਹੀਨੇ ਚ 3 ਦਿਨ ਤਾਂ ਦਿਆ ਕਰੋ।
ਤੂੰ ਤੇਰੇ ਵਾਲੇ ਬੰਦੇ ਨਾਲ ਵੀ ਕਰਦੀ ਆ, ਰਾਜੂ ਨਾਲ।
ਅੱਛਾ।
ਹੂੰ, ਦੱਸਦਾ ਹੁੰਦਾ ਉਹ ਖੇਤ ਚ ਰੋਜ਼।
ਹੂੰ।
ਕਹਿੰਦਾ ਅੱਜ ਸੁਨੀਤਾ ਨਾਲ ਮੈਂ ਰਾਤ ਐਂ ਕੀਤਾ, ਐਂ ਸਾਰਾ ਦੱਸਦਾ ਮੈਨੂੰ।
ਅੱਛਾ।
ਪਰ ਉਹਨੂੰ ਕੀ ਪਤਾ ਹੈ ਵੀ ਤੇਰੇ ਨਾਲ ਜ਼ਿਆਦਾ ਤਾਂ ਮੈਂ ਕਰੀ ਬੈਠਾ।
ਹਾਂ, ਸਹੀ ਹੈ।
ਇਹ ਗਲਤ ਗੱਲ ਆ।
ਸਹੀ ਹੈ, ਤਾਂ ਗਲਤ ਕਾਹਦੇ ਨਾਲ?
ਤੂੰ ਕਰਕੇ ਮਿਲ ਲੈਂਦੀ ਹੋ ਨਾਲ?
ਗਲਤ। ਹੂੰ।
ਕਰਕੇ ਮਿਲ ਲੈਂਦੀ ਤੂੰ ਇਹਨਾਂ ਨਾਲ?
ਐਵੇਂ ਹੀ ਘਰੇ ਰਹਿਣ ਮਾਰੀ ਉਹਦੇ। ਐ ਰੱਖਦਾ ਨੀ ਗਾ ਕੋਈ ਫਿਰ।
ਠੀਕ ਹੈ।
ਹੈਂ।
ਇਹ ਵੀ ਗੱਲ ਸਹੀ ਹੈ।
ਹੋਰ ਮਾਂ ਪਿਓ ਨੇ ਵਿਆਹਿਆ, ਉਹਦੇ ਨਾਲ ਰਿਸ਼ਤਾ ਤਾਂ ਨਿਭਾਉਣਾ ਹੀ ਪੈਂਦਾ ਫਿਰ।
ਉਹ ਤਾਂ ਨਿਭਾਈ ਜਾ ਤੇ ਉਹ ਤਾਂ ਦੇਖੋ ਹੈਗੇ ਜਿਹੜੇ ਸਮਾਜਿਕ ਰਿਸ਼ਤੇ,
ਹੂੰ।
ਆਪਣੇ ਵਾਲੇ ਹੈਗੇ ਰੂਹਾਨੀ ਰਿਸ਼ਤੇ।
ਹਾਂ, ਤੇ ਫਿਰ ਹੋਰ ਕੀ ਚਾਹੀਦਾ ਲਾਈਫ 'ਚ? ਦੋ ਦੋ ਰਿਸ਼ਤੇ ਤੁਸੀਂ ਮਿਲ ਗਏ ਹੋ ਮੈਨੂੰ।
ਹੂੰ।
ਇੰਨਾ ਬਹੁਤ ਹੈ।
ਹੂੰ।
ਹੂੰ।
ਰਿਸ਼ਤਾ ਹੀ ਨਿਭਾਉਣਾ ਹੈ।
ਹੋਰ।
ਜਵਾਕ ਜਵੂਕ ਕਿੱਥੇ ਆਏ ਤੇਰੇ?
ਜਵਾਕ ਇੱਕ ਕਟਿੰਗ ਕਰਾਉਣ ਗਿਆ, ਦੋ ਥੱਲੇ ਖੇਲੀ ਜਾਂਦੇ ਆ।
ਅੱਛਾ।
ਹੂੰ।
ਆ ਕੀ ਘੁੱਗੀਆਂ ਜਿਹੀਆਂ ਬੋਲੀ ਜਾਂਦੀਆਂ ਤੇਰੇ ਕੋਲੇ?
ਮੇਰੇ ਕੋਲੇ ਤਾਂ ਕੁਛ ਨੀ ਬੋਲਦੀਆਂ, ਤੁਸੀਂ ਮੂੰਹ ਕੱਟ ਕੇ ਲਾਓ ਥੋੜਾ ਜਿਹਾ।
ਅੱਛਾ ਕਿ।
ਆਹੋ।
ਤੇ ਹੋਰ ਬਸ ਬੀਰਾਂ ਚੱਲੀ ਜਾਂਦੀਆਂ, ਬੋਤਲ ਵਜੀ ਗੱਡੀ 'ਚ ਪਈ ਆ।
ਆਹੋ, ਤਾਂ ਹੀ ਤੇ ਕਹੀ ਜਾਂਦੀ ਆ।
ਅੱਜ ਮੀਂਹ ਪਿਆ ਹੋਇਆ ਤੇ ਮੀਂਹ ਦੇ ਵਿੱਚ ਪੂਰਾ ਸਰੂਰ ਬਣਿਆ ਹੋਇਆ।
ਹੂੰ।
ਤੇ ਬਸ ਪੈਗ ਲਾ ਕੇ ਬਸ ਤੇਰੀ ਯਾਦ ਆ ਗਈ ਤੇ ਮੈਂ ਕਿਹਾ ਚਲੋ ਗੱਲ ਕਰ ਲਈ ਜਾਵੇ।
ਵਧੀਆ ਕਰਿਆ ਤੁਸੀਂ ਫੋਨ ਲਾ ਲਿਆ। ਮੈਨੂੰ ਤਾਂ ਟਾਈਮ ਹੀ ਨਹੀਂ ਮਿਲਿਆ ਅੱਜ ਤੁਹਾਡੇ ਨਾਲ ਗੱਲ ਕਰਨ ਦਾ।
ਅੱਛਾ। ਹੂੰ।
ਹੂੰ। ਚਲੋ ਚਲੋ।
ਟਾਈਮ ਤਾਂ ਕੱਢ ਲਿਆ ਕਰ, ਟਾਈਮ ਤਾਂ ਕੱਢ ਲਿਆ ਕਰ। ਮੈਂ ਤਾਂ ਮੋਟਰ ਤੇ ਹੁੰਨਾ, ਤੂੰ ਡਰਦੀ ਕਿਉਂ ਹੁੰਦੀ ਹੋ?
ਬਸ ਚਲੋ ਵਧੀਆ ਤੁਸੀਂ ਯਾਦ ਕਰ ਲਿਆ।
ਹੂੰ।
ਦੋਨਾਂ ਚੋਂ ਇੱਕ ਜਣਾ ਯਾਦ ਤਾਂ ਕਰ ਹੀ ਲੈਂਦਾ, ਜੇ ਤੁਸੀਂ ਫੋਨ ਨਹੀਂ ਕਰਦੇ ਮੈਂ ਕਰ ਲੈਂਦੀ ਹਾਂ।
ਮੈਂ ਤਾਂ ਮੋਟਰ ਤੇ ਹੁੰਦਾ, ਤੂੰ ਇਹ ਡਰਦੀ ਹੋਵੇਂਗੀ ਵੀ ਕਿਤੇ ਘਰੇ ਸਰਦਾਰ ਨਹੀਂ ਹੈ, ਉਹ ਨਾ ਚੱਕ ਲਏ ਵੀ ਉਹਦੀ ਰਾਜੂ ਦੀ ਘਰ ਵਾਲੀ ਕਿਉਂ ਫੋਨ ਕਰਦੀ ਹੈ।
ਹੂੰ।
ਹੂੰ।
ਹੋਰ ਡਰ ਵੀ ਤਾਂ ਲੱਗਦਾ ਹੈ।
ਐਵੇਂ ਡਰਿਆ ਡੁਰਿਆ ਨਾ ਕਰ। ਜਦੋਂ ਮੈਂ ਕਹਿੰਦਾ ਮੈਂ ਖੇਤ ਹੀ ਹੁੰਦਾ, ਮੈਂ ਤਾਂ ਆਥਣੇ ਜਾਂਦਾ, ਆਥਣੇ ਤੂੰ ਵੈਸੇ ਨਹੀਂ ਕਰਦੀ, ਆਥਣੇ ਤੇਰਾ ਬੰਦਾ ਘਰੇ ਆ ਜਾਂਦਾ।
ਹੂੰ।
ਹੂੰ।
ਹੋਰ।
ਬਸ ਦਿਨੇ ਦਿਨੇ ਖਿੱਚ ਲਿਆ ਕਰ ਮੀਟਰ ਬਸ। ਹੂੰ।
ਹਾਂ, ਤੜਕੇ ਤੋਂ ਟਾਈਮ ਚੇਂਜ ਕਰਾਂਗੇ, ਸੁਬਾਹ ਸੁਬਾਹ ਤੁਹਾਡੇ ਨਾਲ ਗੱਲ ਕਰਿਆ ਕਰਾਂਗੇ।
ਆ ਦਿਨ ਲਾ ਲਿਆ ਕਰੋ ਨਾ, ਜੀ ਜਿਹਾ ਲੱਗਿਆ ਰਹਿੰਦਾ ਬੰਦੇ ਦਾ।
ਹੋਰ ਨਾਲ ਦਿਨ ਦੀ ਸ਼ੁਰੂਆਤ ਵਧੀਆ ਹੋ ਜਾਂਦੀ ਹੈ।
ਹਾਂ, ਦਿਨ ਦੀ ਸ਼ੁਰੂਆਤ ਮੇਰੇ ਨਾਲ ਕਰ ਲੈ, ਫਿਰ ਤਾਂ ਗੱਲ ਹੀ ਕੁਛ ਹੋਰ ਬਣ ਜੇ।
ਹੂੰ।
ਹੂੰ।
ਹੋਰ ਤੁਹਾਡੇ ਨਾਲ ਹੀ ਕਰਨੀ।
ਕਿ ਗਲਤ ਗੱਲ ਆ?
ਨਾ, ਗਲਤ ਗੱਲ ਕਰ ਦੇਣਾ।
ਹੂੰ। ਫੇਰ?
ਤੁਸੀਂ ਗਲਤ ਕਦੇ ਕਹਿੰਦੇ ਹੀ ਨੀ ਗੇ।
ਹੂੰ, ਇਹ ਤਾਂ ਗੱਲ ਸਹੀ ਆ।
ਹਨਾ, ਹੋਰ ਦੱਸੋ।
ਤੇ ਮੋਟਰ ਤੇ ਆ ਜਾਂਦੀ।
ਗਰਮੀ ਬਹੁਤ ਪੈਂਦੀ ਆ, ਕਿਵੇਂ ਆਵਾਂ?
ਉਹ ਤਾਂ ਦੂਜੇ ਖੇਤ ਗਿਆ ਹੋਇਆ ਰਾਜੂ ਤਾਂ, ਉਹਦਾ ਪਰਵਾਹ ਨਾ ਕਰ।
ਹੂੰ।
ਹੂੰ।
ਆਏਂਗੇ।
ਉਹਨੂੰ ਆਪਾਂ ਪਰਲੇ ਉਧਰ 15 ਵਾਲੇ ਖੇਤ 'ਚ ਭੇਜਤਾ।
ਅੱਛਾ।
ਤੇ ਆ ਜਾਂਦੀ ਤਾਂ ਦੇਖ ਲੈਂਦੇ ਆਪਾਂ।
ਅੱਜ ਹੁਣ?
ਹਜੇ 5 ਵਜੇ ਆ।
ਹੂੰ।
ਤੈਨੂੰ ਲੈ ਜਾਣਾ ਆ ਕੇ ਗੱਡੀ ਤੇ। ਤੈਨੂੰ 7:30 ਵਜੇ ਤੈਨੂੰ ਪੁੱਠਾ ਭੇਜ ਦੂੰਗਾ ਤੈਨੂੰ ਰੋਟੀਆਂ ਵਾਲੇ ਟਾਈਮ ਤੇ। ਨਹੀਂ ਰੋਟੀ ਵੀ ਤੈਨੂੰ ਹੋਟਲ ਤੋਂ ਪੈਕ ਕਰਾ ਦਿਆਂਗੇ, ਪਕਾਉਣੀ ਨਹੀਂ ਪੈਂਦੀ ਚੱਲ।
ਅੱਛਾ। ਹੂੰ।
ਹੂੰ। ਤੂੰ ਇੰਨਾ ਕੰਮ ਕਰੇਂਗਾ ਤਾਂ ਰੋਟੀਆਂ ਤਾਂ ਤੈਨੂੰ ਪੈਕ ਕਰਾ ਹੀ ਦਿਆਂਗੇ, ਤੈਨੂੰ ਸ਼ਾਹੀ ਪਨੀਰ ਖਵਾ ਦਿਆਂਗੇ, ਮੁਰਗਾ ਖਵਾ ਦਿਆਂਗੇ।
ਅੱਛਾ। ਓਹੋ।
ਹੂੰ।
ਸ਼ਾਕਾਹਾਰੀ ਆ, ਨਹੀਂ ਖਾਂਦੇ ਇਹੋ ਜਿਹਾ ਕੁਛ।
ਨਹੀਂ, ਸ਼ਾਕਾਹਾਰੀ ਤਾਂ ਹੋ ਫਿਰ, ਉਹ ਤੁਸੀਂ ਕੇਲਾ ਤਾਂ ਖਾ ਹੀ ਲੈਂਦੇ ਹੋ ਫਿਰ, ਸ਼ਾਕਾਹਾਰੀ ਹੋ।
ਉਹ ਤਾਂ ਖਾਣਾ ਹੀ ਪੈਂਦਾ।
ਹੂੰ। ਅੱਛਾ ਇਹ।
ਹੋਰ।
ਹੂੰ।
ਉਹ ਤਾਂ ਖਾਣਾ ਹੀ ਪੈਂਦਾ ਫਿਰ।
ਹੂੰ, ਉਹੀ ਗੱਲ ਹੈ ਫਿਰ।
ਹੂੰ।
ਕਿਵੇਂ ਕਰਨਾ ਨਹੀਂ ਫਿਰ?
ਹੂੰ, ਆ ਜਾਊਂਗੀ।
ਦੇਖ ਤੈਨੂੰ ਲੈ ਕੇ ਜਾਵਾਂ ਆਪੇ ਜਾਂ ਕਿਵੇਂ ਕਰਨਾ?
ਪਹਿਲਾਂ ਉਹਨੂੰ ਪੁੱਛੋ ਤੁਸੀਂ ਕਦੋਂ ਕੁ ਆਉਣਗੇ ਘਰੇ, ਕਿੰਨਾ ਕੁ ਟਾਈਮ ਲੱਗੂਗਾ।
ਅੱਜ ਹੈਗੀ ਪਾਣੀ, ਅੱਜ ਉਹਦੀ ਹੈਗੀ ਪਾਣੀ ਦੀ ਵਾਰੀ ਆਪਣੇ।
ਹੂੰ।
ਉਹ ਨਹੀਂ ਆਉਂਦਾ ਹੁੰਦਾ ਅੱਜ।
ਅੱਛਾ, ਨਹੀਂ ਹੁੰਦਾ ਜੀ।
ਅੱਜ ਨਹੀਂ ਆਉਂਦਾ ਹੁੰਦਾ ਉਹ। ਜਦੋਂ ਖਿੱਚਦੇ ਮੀਟਰ ਤੇ ਤੈਨੂੰ ਲੈ ਜਾਣਾ ਚੜਾ ਕੇ, ਠੀਕ ਹੈ।
ਠੀਕ ਹੈ, ਚਲੋ ਮੈਂ ਆ ਜਾਂਦੀ ਹਾਂ ਫਿਰ।
Okay okay okay.
ਠੀਕ ਹੈ ਜੀ।